ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ, ਜਿਨ੍ਹਾਂ ਦੀ ਕਿਰਪਾ ਸਦਕਾ ਇਹ ਹੱਡਬੀਤੀ ਆਈ ਹੈ। ਤੇ ਖਾਲਸਾ ਜੀ, ਇਹ ਪਹਿਲਾਂ ਵੀ ਇਦਾਂ ਦੀਆਂ ਦਾਸ ਨੇ ਹੱਡ ਬੀਤੀਆਂ ਸੁਣਾਈਆਂ, ਇੱਕ ਨਵੀਂ ਏ ਇਹ ਭੈਣ ਨੇ ਦੱਸਣਾ ਕੀਤੀ ਹੈ। ਤੇ ਭੈਣ ਨੇ ਕਿਹਾ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਜਦੋਂ ਅੰਮ੍ਰਿਤਸਰ ਦੇ ਨੇ ਇਹ, ਤੇ ਉੱਥੇ ਪੜ੍ਹਦੇ ਹੁੰਦੇ ਸਾਂ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਨ ਜਾਂਦੇ ਸਾਂ। ਕਹਿੰਦੇ ਉਦੋਂ ਬਹੁਤ ਸੰਗਤ ਘੱਟ ਹੁੰਦੀ ਸੀ, ਚੁਪਹਿਰੇ ਵਾਲੇ ਦਿਨ ਐਤਵਾਰ ਉਦੋਂ ਵੀ ਸੰਗਤ ਬਾਣੀ ਪੜ੍ਹਦੀ ਹੁੰਦੀ ਪਰ ਘੱਟ ਹੁੰਦੀ ਸੀ। ਬਾਅਦ 'ਚ ਬੜੀ ਕਿਰਪਾ ਹੋਈ, ਬਹੁਤ ਸੰਗਤ ਵਧੀ। ਕਹਿੰਦੇ ਉਦੋਂ ਅਸੀਂ ਜਾਂਦੇ ਹੁੰਦੇ ਸਾਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਮੈਂ ਅਰਦਾਸ ਕਰਨੀ, ਮੇਰਾ ਰਿਸ਼ਤਾ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੋਇਆ। ਮੇਰੇ ਮਾਤਾ ਜੀ ਠੀਕ ਨਹੀਂ ਸੀ ਰਹਿੰਦੇ, ਉਹ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਬਿਲਕੁਲ ਤੰਦਰੁਸਤ ਹੋ ਗਏ। ਮੇਰੇ ਫਾਦਰ ਸਾਹਿਬ ਜਦੋਂ ਪੂਰੇ ਹੋਏ ਆ ਤੇ ਸਾਡੇ ਘਰ ਦੇ ਹਾਲਾਤ ਇਦਾਂ ਦੇ ਬਣ ਗਏ ਸੀ ਵੀ ਸਾਡੇ ਕੋਲੇ ਪੈਸਾ ਨਹੀਂ ਸੀ, ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਮੈਨੂੰ ਇੱਕ ਸੋਹਣੀ ਜੌਬ ਮਿਲ ਗਈ, ਜਿਹਦੇ ਕਰਕੇ ਘਰ ਦੇ ਸਾਰੇ ਕੰਮ ਸਵਰ ਗਏ। ਸਾਰਾ ਕੁਝ ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਦਿੱਤਾ। ਕਹਿੰਦੇ ਜਦੋਂ ਮੇਰਾ ਵਿਆਹ ਹੋਇਆ ਤੇ ਜਿਹੜਾ ਮੇਰਾ ਘਰ ਵਾਲਾ ਸੀ ਉਦੋਂ ਕੁਝ ਨਹੀਂ ਸੀ ਖਾਂਦਾ ਪੀਂਦਾ, ਕੋਈ ਨਸ਼ਾ ਨਹੀਂ ਸੀ ਕਰਦਾ। ਵਿਆਹ ਤੋਂ ਤਿੰਨ ਕੁ ਸਾਲਾਂ ਬਾਅਦ ਉਹ ਨਸ਼ਾ ਕਰਨ ਲੱਗ ਪਿਆ, ਦਾਰੂ ਪੀਣ ਲੱਗ ਪਿਆ। ਪਤਾ ਨਹੀਂ ਉਹਨੂੰ ਕੀ ਹੋਇਆ, ਕੋਈ ਕਾਰਨ ਹੋਇਆ, ਕੰਮ ਤੋਂ ਵੀ ਜਾਣ ਤੋਂ ਇਨਕਾਰ ਕਰਨ ਲੱਗ ਪਿਆ, ਕੰਮ ਤੇ ਵੀ ਨਹੀਂ ਜਾਣਾ, ਕੁਝ ਕਰਨਾ ਨਾ ਤੇ ਦਾਰੂ ਪੀਂਦੇ ਰਹਿਣਾ। ਇੱਦਾਂ ਘਰ ਦੇ ਹਾਲਾਤ ਹੋ ਗਏ। ਹੌਲੀ ਹੌਲੀ ਦਾਰੂ ਪੀਣ ਤੋਂ ਬਾਅਦ 'ਚੋਂ ਸਾਨੂੰ ਮਾੜਾ ਬੋਲਣ ਲੱਗ ਪਿਆ, ਮੈਨੂੰ, ਮੇਰੇ ਬੱਚਿਆਂ ਨੂੰ, ਮੇਰੀ ਸੱਸ ਨੂੰ ਬਹੁਤ ਉਹਨੇ ਗਲਤ ਬੋਲਣਾ, ਗੰਦ ਬੋਲਣਾ। ਮੈਂ ਬਾਣੀ ਪੜ੍ਹਨੀ ਤੇ ਉਹਨੇ ਗਲਤ ਬੋਲਣਾ। ਇਵੇਂ ਦੀਆਂ ਹੱਡ ਬੀਤੀਆਂ ਦਾਸ ਨੇ ਕਿੰਨੀਆਂ ਸੁਣਾਈਆਂ, ਪਰ ਖਾਲਸਾ ਜੀ ਜਿਉਂ-ਜਿਉਂ ਸੰਗਤ ਦੀ ਆਉਂਦੀ ਆ, ਉਹ ਕਹਿੰਦੇ ਸੁਣਾਓ ਤੇ ਫਿਰ ਸੁਣਾ ਦਈਦੀ। ਤੇ ਸ਼ਹੀਦਾਂ ਨੇ ਕਿੱਡੀ ਕਲਾ ਭੈਣ ਨਾਲ ਵਰਤਾਈ। ਬਹੁਤ ਬਾਣੀ ਪੜ੍ਹਦੀ ਸੀ ਭੈਣ, ਦੱਸਦੀ ਆ ਉਹ ਕਿ ਜਦੋਂ ਬੱਚੇ ਸਕੂਲ ਚਲੇ ਜਾਂਦੇ ਆ ਤੇ ਮੈਂ ਆਪਣਾ ਕੰਮ ਨਿਬੇੜ ਕੇ ਵਿਹਲੀ ਹੁੰਦੀ ਆ ਤਿੰਨ ਘੰਟੇ, ਤਿੰਨ ਕੁ ਘੰਟੇ ਕਹਿੰਦੀ ਮੈਂ ਲਗਾਤਾਰ ਬਾਣੀ ਪੜ੍ਹਦੀ। ਫਿਰ ਸ਼ਾਮਾਂ ਨੂੰ ਜਦੋਂ ਬੱਚੇ ਟਿਊਸ਼ਨ ਚਲੇ ਜਾਂਦੇ, ਮੇਰੇ ਕੋਲ ਘੰਟਾ ਡੇਢ ਘੰਟਾ ਹੁੰਦਾ, ਉਦੋਂ ਵੀ ਮੈਂ ਬਾਣੀ ਪੜ੍ਹਦੀ। ਇੱਦਾਂ ਸਾਰੇ ਕੰਮ ਜਿਹੜੇ ਸਮਾਪਤ ਕਰਕੇ ਬਾਣੀ ਪੜ੍ਹਦੀ ਰਹਿੰਦੀ ਆ। ਬੜੀ ਮਹਾਰਾਜ ਦੀ ਕਿਰਪਾ ਨਾਲ ਕਈ ਕੁਛ ਮੈਂ ਇਹਨਾਂ ਅੱਖਾਂ ਨਾਲ ਵੇਖਿਆ, ਕਈ ਕੁਛ ਜਿਹੜੀਆਂ ਚੀਜ਼ਾਂ ਵਰਤਣੀਆਂ ਹੁੰਦੀਆਂ ਮੇਰੇ ਨਾਲ ਹੋ ਜਾਂਦੀਆਂ, ਮੈਨੂੰ ਪਹਿਲਾਂ ਮਹਾਰਾਜ ਵਿਖਾ ਦਿੰਦੇ। ਬਾਣੀ ਦਾ ਪ੍ਰਤਾਪ ਹੈ ਖਾਲਸਾ ਜੀ, ਜੋ ਬਾਣੀ ਪੜ੍ਹਦੇ ਆ, ਭਜਨ ਕਰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਆਮ ਹੋ ਜਾਂਦੀਆਂ। ਤੇ ਭੈਣ ਦੱਸਦੀ ਆ ਕਿ ਇੱਕ ਦਿਨ ਬਹੁਤ ਜ਼ਿਆਦਾ ਸਾਡੇ ਨਾਲ ਕਲਾ ਕੀਤੀ ਮੇਰੇ ਘਰ ਵਾਲੇ ਨੇ ਬਹੁਤ ਜ਼ਿਆਦਾ। ਤੇ ਮੈਂ ਇਹਨੂੰ ਸਗੋਂ ਪੁੱਛਿਆ ਵੀ ਕੀ ਗੱਲ ਹੋ ਗਈ ਆ ਵੀ ਤੂੰ ਕਿਉਂ ਦਾਰੂ ਪੀਣ ਲੱਗ ਪਿਆ, ਵੀ ਸਾਨੂੰ ਤੇ ਸਮਝ ਨਹੀਂ ਆਉਂਦੀ, ਪਹਿਲਾਂ ਤੂੰ ਨਹੀਂ ਸੀ ਪੀਂਦਾ। ਸੰਗ ਇਹੋ ਜਿਹਾ ਖਾਲਸਾ ਜੀ ਹੋ ਗਿਆ, ਜਦੋਂ ਬੰਦੇ ਕੋਲੇ ਬਹੁਤ ਮਾਇਆ ਆ ਜਾਂਦੀ ਹੈ ਉਦੋਂ ਵੀ ਬੰਦਾ ਕਮਲਾ ਹੋ ਜਾਂਦਾ, ਜਦੋਂ ਉਹਨੂੰ ਟੈਨਸ਼ਨ ਪੈ ਜਾਂਦੀ ਉਦੋਂ ਵੀ ਕਮਲਾ ਹੋ ਜਾਂਦਾ, ਕੰਗਾਲ ਹੋ ਜਾਂਦਾ। ਇੱਦਾਂ ਖਾਲਸਾ ਜੀ ਉਹ ਭੈਣ ਦੱਸਦੀ ਆ ਕਿ ਬਹੁਤ ਜ਼ਿਆਦਾ ਸਾਨੂੰ ਤੰਗੀ ਪਰੇਸ਼ਾਨੀ ਜਿਹੜੀ ਝੱਲਣੀ ਪਈ ਉਹਦੇ ਕਰਕੇ। ਕਹਿੰਦੀ ਇੱਕ ਦਿਨ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਤੁਸੀਂ ਹਾਜ਼ਰ ਨਾਜ਼ਰ ਹੋ, ਮੇਰੇ ਸਾਰੇ ਕੰਮ ਤੁਸੀਂ ਕੀਤੇ ਆ, ਕਿਰਪਾ ਕਰ ਦਿਓ, ਇਹ ਕਰਾਂ ਮਹਾਰਾਜ ਇਹਨੂੰ ਮੱਤ ਦੇ ਦਿਓ, ਮਹਾਰਾਜ ਇਹਨੂੰ ਸੁਧਾਰ ਦਿਓ ਕਿਸੇ ਤਰ੍ਹਾਂ, ਕੁਝ ਵੀ ਹੋਵੇ ਇਹਨੂੰ ਸੁਧਾਰ ਦਿਓ। ਭੈਣ ਨੇ ਅਰਦਾਸ ਕੀਤੀ ਖਾਲਸਾ ਜੀ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਸ਼ਹੀਦਾਂ ਨੂੰ ਯਾਦ ਕਰਕੇ ਅਰਦਾਸ ਕੀਤੀ। ਤੇ ਰਾਤ ਦੋ ਕੁ ਦਿਨਾਂ ਬਾਅਦ ਦੀ ਗੱਲ ਹੈ ਕਿ ਰਾਤ ਨੂੰ ਅਸੀਂ ਸਾਰੇ ਸੌਂ ਗਏ ਸਾਂ, ਮੇਰਾ ਘਰ ਵਾਲਾ ਲੇਟ ਆਇਆ, ਗਿਆਰਾਂ ਕੁ ਵਜੇ ਆਇਆ ਤੇ ਆ ਕੇ ਖਾਲਸਾ ਜੀ ਘਰ ਦੇ ਵਿੱਚ ਅਸੀਂ ਬਾਹਰ ਹੀ ਮੰਜਾ ਡਾਹ ਦਿੱਤਾ ਵੀ ਤੂੰ ਇੱਥੇ ਪੈ ਜਾਈਂ, ਉੱਥੇ ਪੈ ਗਿਆ। ਤੇ ਮੈਂ ਵੀ ਅੰਦਰ ਬੱਚਿਆਂ ਕੋਲ ਜਾ ਕੇ ਸੌਂ ਗਈ, ਮੇਰੀ ਸੱਸ ਵੀ ਸੌਂ ਗਈ। ਤੇ ਕੁਛ ਵੀਹ ਕੁ ਮਿੰਟਾਂ ਬਾਅਦ ਚੀਕਾਂ ਮਾਰਦਿਆਂ, ਬਹੁਤ ਚੀਕਾਂ ਮਾਰੀਆਂ। ਇੱਥੋਂ ਤੱਕ ਕਿ ਸਾਡਾ ਗੁਆਂਢੀ ਵੀ ਬੰਦਾ ਆ ਗਿਆ, ਉਹ ਵੀ ਗੁਰਸਿੱਖ ਹੈ, ਭਾਈ ਵੀਰ ਹੈ ਸਾਡਾ, ਚਾਚਾ ਤਾਇਆ ਦੇ ਪਰਿਵਾਰ ਚੋਂ ਹੀ ਆ। ਕਹਿੰਦੇ ਜਦੋਂ ਅਸੀਂ ਉੱਠੇ ਸਾਰੇ ਵੀ ਕੀ ਗੱਲ ਹੋਈ, ਕਹਿੰਦੇ ਵੀ ਇੱਕ ਨੁੱਕਰੇ ਲਾ ਕੇ ਬੈਠਾ ਘਰ ਦੇ ਵਿੱਚ, ਇੱਕ ਨੁੱਕਰ 'ਚ ਲਾ ਕੇ ਜਿੱਦਾਂ ਗੋਡੇ ਵੀ ਇਕੱਠੇ ਕੀਤੇ, ਵਿੱਚ ਹੱਥ ਲਏ ਤੇ ਡਰਿਆ, ਪੂਰਾ ਡਰਿਆ ਹੋਇਆ। ਤੇ ਬੱਤੀ ਮੈਂ ਲਾਈਟ ਬਾਹਰਲੀ ਵੀ ਜਗਾਈ, ਕਿਸੇ ਨੇ ਸਾਡਾ ਗੇਟ ਖੜਕਾਇਆ, ਉਹ ਭਾਜੀ ਹੁਣੀ ਵੀ ਆ ਕੇ ਦੇਖਦੇ ਵੀ ਕੀ ਗੱਲ ਹੋਈ। ਅਸੀਂ ਉਹਦੇ ਕੋਲ ਜਾਂਦੇ ਹਾਂ ਤੇ ਕਹਿੰਦਾ ਪਰੇ ਹੋ ਜਾਓ, ਮੈਨੂੰ ਉਹ ਮਾਰ ਦੇਊਗਾ, ਮੈਨੂੰ ਬਚਾ ਲਓ, ਮੈਨੂੰ ਉਹਨੇ ਮਾਰ ਦੇਣਾ, ਮੈਨੂੰ ਬਚਾ ਲਓ, ਇੱਦਾਂ ਕਰੀ ਜਾਂਦਾ। ਬੜਾ ਅਸੀਂ ਆਖਿਆ ਵੀ ਇੱਥੇ ਤੇ ਕੋਈ ਨਹੀਂ ਹੈਗਾ, ਕਹਿੰਦਾ ਨਹੀਂ ਉਹ ਹੈਗਾ, ਉਹਨੇ ਮੈਨੂੰ ਮਾਰ ਦੇਣਾ, ਉਹਦੇ ਹੱਥ 'ਚ ਬੜੀ ਵੱਡੀ ਸ਼੍ਰੀ ਸਾਹਿਬ, ਉਹਨੇ ਮੈਨੂੰ ਮਾਰ ਦੇਣਾ, ਉਹ ਕਿਰਪਾਨ ਫੜ ਕੇ ਮੈਨੂੰ ਮਾਰਨ ਆਇਆ, ਮੈਨੂੰ ਮਾਰ ਦੇਣਾ ਇਹਨੇ, ਇੱਦਾਂ ਹੀ ਕਰੀ ਜਾਂਦਾ। ਕਹਿੰਦੇ ਅਸੀਂ, ਭੈਣ ਕਹਿੰਦੀ ਵੀ ਮੈਂ ਨਾ ਮੂਲ ਮੰਤਰ ਦਾ ਜਾਪ ਕਰਕੇ ਨਾ ਤੇ ਇਹਦਾ ਉਹਦਾ ਹੱਥ ਫੜ ਕੇ ਮੂਲ ਮੰਤਰ ਦਾ ਜਾਪ ਕਰਨ ਲੱਗ ਪਈ, ਹੌਲੀ ਹੌਲੀ ਠੀਕ ਹੋ ਗਿਆ, ਠੀਕ ਹੋ ਗਿਆ, ਸਾਰਾ ਹੀ ਨਸ਼ਾ ਉਹਦਾ ਉਤਰ ਗਿਆ। ਤੇ ਮੈਨੂੰ ਕਹਿੰਦਾ ਵੀ ਮੇਰੇ ਲਾਗੇ ਇੱਥੇ ਪੈ ਜਾ, ਮੇਰੇ ਲਾਗੇ ਬਹਿ ਜਾਓ ਸਾਰੇ ਜਾਣੇ। ਕਹਿੰਦਾ ਅਸੀਂ ਕਹਿੰਦੇ ਅਸੀਂ ਲਾਗੇ ਬੈਠੇ ਤੇ ਘੰਟੇ ਕੁ ਬਾਅਦ ਸੌਂ ਗਿਆ। ਉਹ ਤੋਂ ਬਾਅਦ ਅਗਲੇ ਦਿਨ ਉੱਠਿਆ ਤੇ ਬੜਾ ਸਹਿਮਿਆ ਸਹਿਮਿਆ। ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਹੋਈ, ਕੁਝ ਨਹੀਂ ਦੱਸਿਆ। ਤੇ ਮੈਂ ਕਿਹਾ ਕਿਤੇ ਜਾਣਾ ਨਹੀਂ? ਕਹਿੰਦਾ ਨਹੀਂ ਮੈਂ ਕਿਤੇ ਨਹੀਂ ਜਾਣਾ, ਪੂਰਾ ਦਿਨ ਘਰੇ ਰਿਹਾ। ਤੇ ਮੈਂ ਉਹਨੂੰ ਇੱਕ ਵਾਰ ਸ਼ਾਮਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਸ਼ਰਾਬ ਛੱਡ ਦਿਓ। ਤੇ ਮੈਨੂੰ ਉਹਨੇ ਨਾ ਬੜਾ ਘੂਰੀ ਨਾਲ, ਗਲਤ ਘੂਰੀ ਨਾਲ ਵੇਖਿਆ। ਤੇ ਕਹਿੰਦੇ ਉਸੇ ਰਾਤ ਫਿਰ ਇੱਦਾਂ ਹੋਇਆ, ਰਾਤ ਬਾਰਾਂ ਕੁ ਵਜੇ ਚੀਕਾਂ ਮਾਰਨ ਲੱਗ ਪਿਆ ਉੱਚੀ ਉੱਚੀ, ਮੈਨੂੰ ਇਹ ਤੋਂ ਬਚਾਓ, ਆ ਕੌਣ ਆ, ਇਹਨੂੰ ਕੌਣ ਲੈ ਕੇ ਆਇਆ, ਕਿਹਨੇ ਸੱਦਿਆ ਇਹਨੂੰ, ਇਹ ਮੈਨੂੰ ਮਾਰਦਾ ਵਾ, ਇਹਨੇ ਮੈਨੂੰ ਮਾਰ ਹੀ ਦੇਣਾ ਵਾ। ਅਸੀਂ ਬੜਾ ਜ਼ੋਰ ਲਾਇਆ ਵੀ ਮੇਰੀ ਸੱਸ ਕਹੇ ਵੀ ਇਹਨੂੰ ਕਿਸੇ ਨੇ ਕੁਝ ਕਰਤਾ। ਤੇ ਪਰ ਮੈਨੂੰ ਕਹਿੰਦੀ ਮੇਰੇ ਦਿਮਾਗ ਵਿੱਚ ਵੀ ਕੁਝ ਨਹੀਂ ਆਇਆ ਵੀ ਕੀ ਗੱਲ ਹੋ ਗਈ। ਕਹਿੰਦੀ ਮੈਂ ਫਿਰ ਸਾਡੇ ਘਰ ਜਲ ਸੀਗਾ, ਉਹ ਮੈਂ ਜਿੱਥੇ ਮੈਂ ਬਹਿ ਕੇ ਬਾਣੀ ਪੜ੍ਹਦੀ ਉੱਥੇ ਵੀ ਜਲ ਰੱਖਦੀ, ਉਹ ਜਲ ਛਕਾਇਆ, ਠੀਕ ਹੋ ਗਿਆ। ਉਹ ਤੋਂ ਬਾਅਦ ਕਹਿੰਦੇ ਦੋ ਤਿੰਨ ਦਿਨ ਬੀਤੇ, ਉਸ ਤੋਂ ਬਾਅਦ ਮੈਂ ਇੱਕ ਦਿਨ ਬਾਣੀ ਪੜ੍ਹਦੀ ਸਾਂ, ਇਹ ਬਾਹਰੋਂ ਆਇਆ ਤੇ ਆ ਕੇ ਮੈਨੂੰ ਬੜਾ ਗਲਤ ਬੋਲਿਆ, ਬਹੁਤ ਗਲਤ ਬੋਲਿਆ ਵੀ ਆ ਤੂੰ ਫੜ ਕੇ ਬਹਿ ਜਾਂਦੀ ਆ, ਕਹਿ ਦੇ ਜੇ ਇੱਦਾਂ ਉੱਦਾਂ, ਬੜਾ ਕੁਛ ਬੋਲਿਆ ਗਲਤ। ਤੇ ਭੈਣ ਦੱਸਦੀ ਮੈਂ ਨਾ ਬੈਰਾਗ ਵਿੱਚ ਆ ਗਈ ਤੇ ਮੈਂ ਮਹਾਰਾਜ ਨੂੰ ਕਿਹਾ, ਮਹਾਰਾਜ ਕੀ ਮੈਨੇ ਕਿਹਦੇ ਪੱਲੇ ਪਾ ਦਿੱਤਾ, ਜਾਂ ਤਾਂ ਇਹਨੂੰ ਵੀ ਗੁਰਸਿੱਖ ਬਣਾਓ, ਨਹੀਂ ਤਾਂ ਫਿਰ ਮੇਰੇ ਅੰਦਰੋਂ ਵੀ ਇਹ ਚੀਜ਼ਾਂ ਕੱਢਿਓ, ਮੈਂ ਨਹੀਂ ਪਾਠ ਕਰਨਾ। ਇਹ ਇੱਦਾਂ ਹਿਰਖ ਜਿਹਾ ਕਰਕੇ ਮਹਾਰਾਜ ਨਾਲ ਅਰਦਾਸ ਕੀਤੀ ਤੇ ਖਾਲਸਾ ਜੀ ਉਹ ਫਿਰ ਰਾਤ ਨੂੰ ਖੇਡ ਬਣ ਗਈ। ਰਾਤ ਨੂੰ ਜਦੋਂ ਖੇਡ ਬਣੀ ਨਾ ਤੇ ਬਹੁਤ ਇਹਨੂੰ ਡਰਾਇਆ ਉਹਨਾਂ ਨੇ, ਇਹ ਤੇ ਕਵੇ ਵੀ ਮੈਨੂੰ ਮਾਰ ਹੀ ਦੇਣਾ ਕਿਸੇ ਨੇ, ਨਾਲੇ ਉੱਚੀ ਉੱਚੀ ਬੋਲੇ ਵੀ ਨਹੀਂ ਅੱਜ ਤੋਂ ਬਾਅਦ ਮੈਂ ਦਾਰੂ ਨਹੀਂ ਪੀਂਦਾ, ਅੱਜ ਤੋਂ ਬਾਅਦ ਮੈਂ ਮਾੜਾ ਕੰਮ ਨਹੀਂ ਕਰਦਾ, ਅੱਜ ਤੋਂ ਬਾਅਦ ਨਸ਼ਾ ਨਹੀਂ ਕਰਦਾ, ਮੈਨੂੰ ਇਸ ਵਾਰ ਛੱਡ ਦੇ, ਮੈਨੂੰ ਬਾਬਾ ਹੁਣ ਛੱਡ ਦੇ, ਹੁਣ ਛੱਡ ਦੇ ਬਾਬਾ, ਮੈਂ ਕੁਝ ਨਹੀਂ ਕਰਦਾ। ਭੈਣ ਇੱਦਾਂ ਦੱਸਦੀ ਵੀ ਇੱਦਾਂ ਕਰੇ ਵੀ ਅਸੀਂ ਫਿਰ ਸਮਝ ਗਏ ਵੀ ਕੋਈ ਚੀਜ਼ ਆ। ਕਹਿੰਦੀ ਫਿਰ ਮੈਂ ਆਪਣੀ ਸੱਸ ਨੂੰ ਆਖਿਆ ਵੀ ਮੈਂ ਅਰਦਾਸ ਕੀਤੀ ਸੀ ਸ਼ਹੀਦਾਂ ਅੱਗੇ ਵੀ ਮਹਾਰਾਜ ਨੂੰ ਸੁਧਾਰ ਦਿਓ। ਉਹ ਭੈਣ ਦੱਸਦੀ ਆ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਏਡੀ ਕਿਰਪਾ ਵਰਤੀ, ਉਹ ਬੰਦੇ ਦਾ ਸੁਭਾਅ ਹੀ ਬਦਲਤਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਖਾਲਸਾ ਜੀ ਕਹਿੰਦੇ ਢਾਈ ਸਾਲ ਹੋ ਗਏ ਆ।
ਉਹਨੇ ਕਦੇ ਦਾਰੂ ਨਹੀਂ ਪੀਤੀ, ਕੋਈ ਨਸ਼ਾ ਨਹੀਂ ਕੀਤਾ, ਸਾਰੇ ਕੰਮ ਕਰਦਾ, ਸਾਰਾ ਕੁਝ ਮਹਾਰਾਜ ਦੀ ਕਿਰਪਾ ਨਾਲ ਠੀਕ ਹੋ ਗਿਆ। ਦਾੜਾ ਕੇਸ ਵੀ ਉਹਨੇ ਰੱਖ ਲਿਆ। ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਕਲਾ ਵਰਤਾਈ। ਮੈਂ ਕਈ ਵਾਰੀ ਪੁੱਛਦੀ ਹੁੰਦੀ ਆ ਵੀ ਮੈਨੂੰ ਦੱਸ ਤੇ ਦੱਸਦਾ ਨਹੀਂ। ਤੇ ਇੱਕ ਦਿਨ ਉਹਨੇ ਮਾੜਾ ਜਿਹਾ ਦੱਸਿਆ ਵੀ ਇੱਦਾਂ ਇੱਕ ਬਜ਼ੁਰਗ ਸੀ ਨੀਲੇ ਬਾਣੇ ਵਿੱਚ ਜਿਹੜਾ ਮੈਨੂੰ ਦਿਖਦਾ ਹੈ। ਉਹ ਮੈਨੂੰ ਜਦੋਂ ਪਹਿਲਾਂ ਦਿਖਦਾ ਜੀ ਉਦੋਂ ਹੋਰ ਬਾਣੇ 'ਚ ਦਿਖਦਾ ਸੀਗਾ, ਜਿੱਦਣ ਲਾਸਟ ਦਿਨ ਸੀ, ਜਿੱਦਣ ਮੈਨੂੰ ਜਿਹਦੇ ਤੋਂ ਬਾਅਦ ਮੈਂ ਦਾਰੂ ਨਹੀਂ ਪੀਤੀ, ਉਦੋਂ ਨੀਲੇ ਬਾਣੇ 'ਚ ਦਿਖਿਆ ਸੀ। ਬਹੁਤ ਜਵਾਨ ਸੀ, ਉਹਦੇ ਹੱਥ ਵਿੱਚ ਨਾ ਜਿੱਦਾਂ ਖਾਲਸਾ ਜੀ ਸਲੋਤਰ ਹੁੰਦਾ, ਕਹਿੰਦਾ ਸਲੋਤਰ ਫੜਿਆ ਹੋਇਆ। ਤੇ ਉਹ ਦੱਸਦਾ ਵੀ ਮੈਨੂੰ ਮਾਰ ਮਾਰ ਹੀ ਦੇਣ ਲੱਗਾ ਸੀ। ਮੈਨੂੰ ਕਹਿੰਦਾ ਸੀ ਵੀ ਜੇ ਹੁਣ ਨਾ ਸੁਧਰਿਆ ਤਾਂ ਤੈਨੂੰ ਮਾਰ ਹੀ ਦੇਣਾ, ਤੈਨੂੰ ਲੈ ਹੀ ਜਾਣਾ, ਤੇ ਇਹਨੂੰ ਇਹ ਧਰਤੀ 'ਤੇ ਛੱਡਣਾ ਹੀ ਨਹੀਂ, ਤੇਰਾ ਬੁਰਾ ਹਾਲ ਕਰ ਦੇਣਾ। ਤੇ ਕਹਿੰਦਾ ਫਿਰ ਮੈਂ ਬਾਬਾ ਨਾ ਮਾਰੀ ਉਦੋਂ ਇਹ ਬੋਲਦਾ ਸਾਂ। ਕਹਿੰਦਾ ਮੈਨੂੰ ਸਾਰੀ ਸੁਰਤਾ ਮੈਨੂੰ ਕਿਵੇਂ ਕਿਵੇਂ ਦਿਖਿਆ। ਇਵੇਂ ਖਾਲਸਾ ਜੀ ਸ਼ਹੀਦਾਂ ਨੇ ਕਿਰਪਾ ਕੀਤੀ। ਤੇ ਭੈਣ ਕਹਿੰਦੀ ਢਾਈ ਢਾਈ ਸਾਲ ਹੋ ਗਏ ਆ, ਕਦੇ ਉਹਨੇ ਦਾਰੂ ਨਹੀਂ ਪੀਤੀ, ਸਾਰੇ ਕੰਮ ਕਰਦਾ, ਬੱਚਿਆਂ ਕੋਲੇ ਬਹਿੰਦਾ, ਮੈਨੂੰ ਵੀ ਇੱਜ਼ਤ ਮਾਨ ਨਾਲ ਬੋਲਦਾ। ਮਹਾਰਾਜ ਨੇ ਮੱਤ ਪਲਟਾ ਦਿੱਤੀ, ਬਾਣੀ ਵੀ ਸੁਣਦਾ, ਬਾਣੀ ਵੀ ਪੜ੍ਹਦਾ, ਦਾੜਾ ਕੇਸ ਵੀ ਰੱਖ ਲਿਆ। ਸਤਿਗੁਰਾਂ ਦੀ ਕਿਰਪਾ ਹੋਈ। ਤੇ ਮੈਂ ਉਹਨੂੰ ਕਈ ਵਾਰੀ ਕਹਿੰਦੀ ਵੀ ਤੂੰ ਕਰਮਾਂ ਵਾਲਾ, ਤੈਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਦਰਸ਼ਨ ਹੋਏ। ਤੇ ਹੁਣ ਕਹਿੰਦਾ ਮੰਨਦਾ, ਸ਼ਹੀਦਾਂ ਸਾਹਿਬ ਵੀ ਜਾਂਦਾ, ਬਾਣੀ ਪੜ੍ਹਦਾ ਵੀ ਹੈ, ਮਹਾਰਾਜ ਦੀ ਕਿਰਪਾ ਨਾਲ ਸੁੱਖ ਮਾਣਦਾ। ਸੋ ਸੱਚੇ ਪਾਤਸ਼ਾਹ ਨੇ ਇੱਦਾਂ ਘਰ ਵਿੱਚੋਂ ਕਲੇਸ਼ ਕੱਢਿਆ, ਸ਼ਹੀਦਾਂ ਨੇ ਇੱਦਾਂ ਕਿਰਪਾ ਵਰਤਾਈ। ਇਹ ਖਾਲਸਾ ਜੀ ਭੈਣ ਦੀ ਹੱਡ ਬੀਤੀ ਸੀ, ਮਹਾਰਾਜ ਕਿਰਪਾ ਕਰਨ। ਤੇ ਇੱਕ ਖਾਲਸਾ ਜੀ ਦਾਸ ਨੇ ਜੋ ਆਪਾਂ ਫਤਿਹਗੜ੍ਹ ਸਾਹਿਬ ਦੇ ਕੋਲੇ ਜਿਹੜੇ ਮਹਾਂਕਾਲ ਜੀ ਹੁਣਾਂ ਨੂੰ ਮਿਲੇ ਸਾਂ, ਉਹਨਾਂ ਦੇ ਘਰ ਦਾ ਕੰਮ ਤੇ ਨਹੀਂ ਹੋਇਆ ਕਿਉਂਕਿ ਉਹ ਛਾਉਣੀ ਉਹ ਜਿਹੜੀ ਜਗ੍ਹਾ ਝਗੜੇ ਵਾਲੀ ਹੈ, ਇਸ ਕਰਕੇ ਅਸੀਂ ਘਰ ਉੱਥੇ ਨਹੀਂ ਬਣਾ ਕੇ ਕਮਰੇ ਪਾ ਸਕੇ। ਮੈਂ ਵੀਡੀਓ ਬਣਾਈ ਹੈ, ਜਾਂ ਇੰਸਟਾਗ੍ਰਾਮ 'ਤੇ ਪਾਵਾਂਗਾ ਅਤੇ ਜਾਂ WhatsApp 'ਤੇ ਇਕੱਲੀ ਪਾਵਾਂਗਾ, ਅਤੇ ਉਹ ਆਪ ਜੀ ਦੇਖ ਲਿਓ। ਉਹਨਾਂ ਉਹ ਕਹਿੰਦੇ ਸੀ ਸਾਨੂੰ ਰਿਜ਼ਕ ਵਾਸਤੇ ਅਤੇ ਦਸ ਪੰਦਰਾਂ ਕੁ ਹਜ਼ਾਰ ਰੁਪਈਏ ਦੀ ਸੇਵਾ ਉਹਨਾਂ ਨੂੰ ਦੇ ਕੇ ਆਇਆ ਸੀ ਵੀ ਤੁਸੀਂ, ਉਹ ਕਹਿੰਦੇ ਮੈਂ ਫਲਾਂ ਦੀ ਰੇਹੜੀ ਲਾ ਲੈਣੀ, ਮੈਂ ਪਹਿਲਾਂ ਵੀ ਲਾਉਂਦਾ ਸਾਂ, ਉਹ ਕੰਮ ਚੱਲਦਾ। ਇਸ ਕਰਕੇ ਖਾਲਸਾ ਜੀ ਉਹ ਸੇਵਾ ਉਹਨਾਂ ਦੀ ਕੀਤੀ। ਹੋਰ ਵੀ ਕੋਈ ਸੇਵਾ ਉਹਨਾਂ ਨੂੰ ਲੋੜ ਹੋਊਗੀ ਤਾਂ ਆਪਾਂ ਕਰਾਂਗੇ। ਇੱਕ ਨਾ ਬਾਬਾ ਦੀਪ ਸਿੰਘ ਸਾਹਿਬ ਦੀ ਏਡੀ ਕਿਰਪਾ ਹੈ ਸੰਗਤ ਜੀ, ਮੇਰੇ ਕੋਲੇ ਮਹਾਰਾਜ ਦੀ ਕਿਰਪਾ ਨਾਲ ਸੇਵਾ ਚੱਲ ਕੇ ਆਉਂਦੀ ਹੈ, ਮੈਨੂੰ ਲੱਭਣ ਦੀ ਲੋੜ ਨਹੀਂ ਪੈਂਦੀ। ਅਤੇ ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਮਹਾਰਾਜ ਜੀ ਵੀ ਤੁਸੀਂ ਆਪ ਹੀ ਖੇਡ ਖੇਡਾਂ ਕਰਨ ਵਾਲੇ ਹੋ। ਅਤੇ ਦਾਸ ਨਾਲ ਜਿੱਦਣ ਗਿਆ ਨਾ ਫਤਿਹਗੜ੍ਹ ਸਾਹਿਬ, ਅਤੇ ਦਾਸ ਨੇ ਦੱਸਿਆ, ਇਸ ਪਹਿਲਾਂ ਵੀਡੀਓ 'ਚ ਬੋਲਿਆ, ਅਸੀਂ ਉਸ ਮਹਾਂਕਾਲ ਜੀ ਨੂੰ ਮਿਲਣਾ ਸੀ ਵੀ ਕਿਸੇ ਭੈਣ ਨੇ ਸਾਨੂੰ ਉੱਥੋਂ ਦੱਸਿਆ ਸੀ ਵੀ ਇੱਦਾਂ ਉਹਨਾਂ ਕੋਲੇ ਕਮਰਾ ਨਹੀਂ ਹੈਗਾ ਰਹਿਣ ਸਹਿਣ ਨੂੰ ਅਤੇ ਕੋਈ ਰੁਜ਼ਗਾਰ ਹੈ ਨਹੀਂ। ਅਤੇ ਉਹ ਮਹਾਂਕਾਲ ਜੀ ਕਹਿੰਦੇ ਵੀ ਸਾਨੂੰ ਰੁਜ਼ਗਾਰ ਵਾਸਤੇ ਕੋਈ ਰੁਜ਼ਗਾਰ ਪਾ ਦਿਓ। ਅਤੇ ਗਏ ਤਾਂ ਅਸੀਂ ਉਸ ਵਾਸਤੇ ਸਾਂ, ਅਸੀਂ ਸਲਾਹ ਕਰ ਲਈ ਵੀ ਪਹਿਲਾਂ ਫਤਿਹਗੜ੍ਹ ਸਾਹਿਬ ਦਰਸ਼ਨ ਕਰਾਂਗੇ ਮਹਾਰਾਜ ਜੀਆਂ ਦੇ ਸ਼ਹੀਦਾਂ ਦੇ, ਫਿਰ ਉੱਥੇ ਜਾਵਾਂਗੇ। ਜਦੋਂ ਅਸੀਂ ਫਤਿਹਗੜ੍ਹ ਸਾਹਿਬ ਪਹੁੰਚੇ ਨਾ, ਅਤੇ ਉੱਥੇ ਦਾਸ ਨੇ ਸਾਰੇ ਜਿਹੜੇ ਸਿੰਘ ਸੀ ਅਸੀਂ ਸਰੋਵਰ ਵਿੱਚ ਇਸ਼ਨਾਨ ਕਰਨ ਲੱਗ ਪਏ। ਇਸ਼ਨਾਨ ਕਰਦਿਆਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਬੰਦਾ ਆਇਆ ਸਾਡੇ ਕੋਲੇ, ਉਹਨੇ ਸਾਨੂੰ ਫਤਿਹ ਬੁਲਾਈ, ਦਾਸ ਨੂੰ ਫਤਿਹ ਬੁਲਾ ਕੇ ਕਹਿੰਦੇ ਵੀ ਭਾਈ ਸਾਹਿਬ ਤੁਸੀਂ ਕਿੱਥੋਂ ਆਏ, ਇੱਦਾਂ ਇੱਦਾਂ ਬਚਨ ਚੱਲੇ। ਉਹਨਾਂ ਨੇ ਮੈਨੂੰ ਦੱਸਿਆ ਵੀ, ਮੈਂ ਕਿਹਾ ਤੁਸੀਂ ਕੀ ਕਰਦੇ ਆ? ਕਹਿੰਦੇ ਮੈਂ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ ਅਤੇ ਪਰ ਮੇਰੇ ਨਾਲ ਨਾ ਮਾੜਾ ਹੁੰਦਾ, ਮੈਂ ਦਮਾਲਾ ਬੰਨ੍ਹ ਕੇ ਜਾਂਦਾ ਅਤੇ ਉਹ ਸਿਕਿਉਰਿਟੀ ਗਾਰਡ ਵਾਲਾ ਜਿਹੜਾ ਉੱਥੇ ਸਾਡਾ ਮੇਨ ਆ, ਉਹ ਕਹਿੰਦਾ ਵੀ ਦਮਾਲਾ ਬੰਨ੍ਹ ਕੇ ਨਹੀਂ ਆਉਣਾ, ਇਹਦੇ ਕੰਮ ਛੱਡ ਦੇ। ਅਤੇ ਮੈਂ ਪੁੱਛਣ ਲੱਗ ਪਿਆ ਵੀ ਤੁਸੀਂ ਕਿੱਥੇ ਰਹਿੰਦੇ ਹੋ? ਕਹਿੰਦੇ ਭਾਈ ਸਾਹਿਬ ਸਾਡੇ ਨਾਲ ਧੋਖਾ ਹੋ ਗਿਆ ਸੀ। ਕਹਿੰਦੇ ਅਸੀਂ ਲੋਨ ਲੈ ਕੇ ਨਾ ਘਰ ਲਿਆ ਸੀ ਅਤੇ ਸਾਲ ਵਿੱਚ ਹੀ ਉਹ ਘਰ ਦੀਆਂ ਨੀਹਾਂ ਬਹਿ ਗਈਆਂ, ਸਾਡੇ ਨਾਲ ਪ੍ਰੋਪਰਟੀ ਡੀਲਰ ਵਾਲੇ ਨੇ ਧੱਕਾ ਕੀਤਾ ਸੀ। ਦੋ ਉਹਨਾਂ ਦੇ ਪੁੱਤਰ ਹੈ, ਦੋ ਜੀ ਆਪ ਨੇ। ਅਤੇ ਮੈਂ ਉਹਨਾਂ ਨੂੰ ਪੁੱਛਿਆ ਕੰਮ ਕਾਰ, ਕਹਿੰਦੇ ਕੰਮ ਕਾਰ ਕੋਈ ਨਹੀਂ, ਬੱਚੇ ਛੋਟੇ ਆ ਅਤੇ ਮੈਂ ਇਹੋ ਦਿਹਾੜੀ ਡੱਪਾ ਕਰਕੇ ਕੰਮ ਸਾਰਦਾ ਅਤੇ ਸਾਡੇ 'ਤੇ ਕੇਸ ਪੈ ਗਿਆ ਸੀ ਉਹ ਘਰ ਦਾ। ਅਤੇ ਕਹਿੰਦੇ ਨਾ ਉਹਨਾਂ ਨੇ ਸਾਨੂੰ ਪੈਸੇ ਹੀ ਵਾਪਸ ਦਿੱਤੇ, ਘਰ ਵੀ ਸਾਡੇ ਕੋਲੋਂ ਖੋਹ ਲਿਆ ਅਤੇ ਪੈਸੇ ਵੀ ਨਹੀਂ ਦਿੱਤੇ। ਘਰ ਜਿਹੜੇ ਪ੍ਰੋਪਰਟੀ ਡੀਲਰ ਵਾਲੇ ਨੇ ਵੇਚਿਆ ਸੀ, ਇੱਕੀ ਲੱਖ ਦਾ ਘਰ ਸੀ ਅਤੇ ਦੋ ਲੱਖ ਕਿ ਤਿੰਨ ਲੱਖ ਦਿੱਤਾ ਸੀ, ਬਾਕੀ ਲੋਨ ਕਰਾਇਆ ਸੀ। ਅਤੇ ਖਾਲਸਾ ਜੀ ਉਹ ਪੈਸੇ ਵੀ ਵਿਚਾਰਿਆਂ ਦੇ ਜਾਂਦੇ ਲੱਗੇ ਅਤੇ ਘਰ ਵੀ ਜਾਂਦਾ ਲੱਗਾ ਅਤੇ ਕਿਰਾਏ 'ਤੇ ਕਿਤੇ ਰਹਿੰਦੇ।
ਤੇ ਦਾਸ ਨੇ ਉੱਦਾਂ ਹੀ ਉਹਨਾਂ ਨੂੰ ਪੁੱਛ ਲਿਆ, ਕਹਿੰਦੇ ਮੈਂ ਕਿਰਾਏ ਤੇ ਰਹਿੰਦਾ। ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਕੋਈ ਗੱਲ ਨਹੀਂ, ਆਪ ਸੇਵਾ ਚੱਲ ਕੇ ਆਈ। ਉਹਨਾਂ ਨੇ ਆਪ ਹੀ ਜਿੱਦਾਂ ਬੇਨਤੀ ਕੀਤੀ ਵੀ ਜੇ ਸਾਡੀ ਕੋਈ ਮਦਦ ਹੋ ਸਕੇ। ਵੇਖੋ ਹੁਣ ਉਹ ਤਾਂ ਸਾਨੂੰ ਜਾਣਦੇ ਨਹੀਂ ਸੀ, ਨਾ ਅਸੀਂ ਜਾਣਦੇ ਸਾਂ, ਪਰ ਵੇਖੋ ਸ਼ਹੀਦਾਂ ਨੇ ਕਿਰਪਾ ਕੀਤੀ, ਉਹ ਸਿੱਧਾ ਸਾਡੇ ਕੋਲੇ ਆ ਕੇ ਤੇ ਬੇਨਤੀ ਕਰਨ ਲੱਗ ਪਿਆ। ਹੁਣ ਉਹਦੀ ਵੀ ਖਾਲਸਾ ਜੀ ਮਦਦ ਕਰਨੀ ਹੈ। ਉਹਨੂੰ ਜਗ੍ਹਾ ਤੇ ਕੋਈ ਨਹੀਂ ਲੱਭੀ, ਜਗ੍ਹਾ ਹੈ ਹੀ ਨਹੀਂ ਉਹਨੂੰ ਘਰ ਪਾ ਕੇ ਦੇਣ ਵਾਸਤੇ। ਜੇ ਮਿਲਦੀ ਹੋਊਗੀ ਜਗ੍ਹਾ ਤੇ ਆਪ ਸੰਗਤਾਂ ਨੂੰ ਦੱਸਾਂਗਾ। ਫਿਰ ਖਾਲਸਾ ਜੀ ਆਪ ਸੇਵਾ ਕਰਨ ਜਿਹੜੀ ਕੋਈ ਕਰਨੀ ਚਾਹਵੇ ਜ਼ਰੂਰ ਕਰਿਓ। ਤੇ ਉੱਦਾਂ ਉਹਨਾਂ ਦਾ ਫੋਨ ਆਇਆ ਸੀ, ਉਹ ਕਹਿੰਦੇ ਸੀ ਵੀ ਸਾਡੇ ਸਿਰ ਤੇ ਪੈਂਤੀ ਕੁ ਹਜ਼ਾਰ ਦਾ ਕਰਜ਼ਾ ਆ ਤੇ ਪੈਂਤੀ ਚਾਲੀ ਹਜ਼ਾਰ ਦੇ ਵਿੱਚ ਵਿੱਚ ਕਰਜ਼ਾ ਆ, ਵੀ ਜੇ ਤੁਸੀਂ ਉਹ ਸਾਡਾ ਲਵਾ ਦਿਓ ਤੇ ਅਸੀਂ ਰੋਟੀ ਖਾਣ ਜੋਗੇ ਹੋ ਜਾਂਗੇ। ਜੋ ਅਸੀਂ ਕਮਾ ਕੇ ਮੈਂ ਸੱਤ ਅੱਠ ਹਜ਼ਾਰ ਲਾਉਂਦਾ, ਉਹਨਾਂ ਰੋਟੀ ਕਮਾਈ ਜਾਊਗੀ, ਕਿ ਉਹ ਸਾਨੂੰ ਗਾਲਾਂ ਬਹੁਤ ਕੱਢਦਾ ਜਿਹਦਾ ਅਸੀਂ ਪੈਸੇ ਦੇਣੇ। ਤੇ ਗਰੀਬ ਨੇ ਪਰ ਹੈ ਗੁਰਸਿੱਖ ਹੈ। ਤੇ ਕਹਿੰਦੇ ਵੀ ਮੈਂ ਬਾਣੀ ਵੀ ਪੜ੍ਹ ਲੈਂਦਾ, ਜੇ ਕਿਤੇ ਮੈਨੂੰ ਨੌਕਰੀ ਮਿਲ ਜਾਵੇ। ਤੇ ਖਾਲਸਾ ਜੀ ਨੌਕਰੀ ਕਿੱਥੇ ਮਿਲਦੀ ਹੈ, ਜਿਹੜੇ ਮੱਲ ਕੇ ਪਹਿਲਾਂ ਬੈਠੇ ਉਹ ਛੱਡਦੇ ਨਹੀਂ। ਇੱਦਾਂ ਉਹ ਵੀਰ ਦੀ ਵੀ ਆਪਾਂ ਮਦਦ ਕਰਨੀ ਹੈ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰਾਂ ਕਰਨ ਤੇ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਜੇ ਕੋਈ ਸੇਵਾ ਭਾਈ ਕਿਸੇ ਦੀ ਕਰਨੀ ਚਾਹੁੰਦਾ ਹੋਵੇ ਤੇ ਜ਼ਰੂਰ ਦੱਸੇ। ਬਹੁਤ ਸਾਰੀ ਸੇਵਾ ਜਿਹੜੀ ਦਾਸ ਕੋਲੇ ਆਈ ਹੋਈ ਹੈ, ਪਰ ਖਾਲਸਾ ਜੀ ਮਾਇਆ ਦਾ ਪਹਿਰਾ ਥੋੜ੍ਹਾ ਜਿਹਾ ਢਿੱਲਾ ਆ। ਢਿੱਲਾ ਹੋਣ ਕਰਕੇ ਦਾਸ ਕੋਈ ਵੱਡੀ ਸੇਵਾ ਨਹੀਂ ਫੜਦਾ, ਤੇ ਜਿੰਨਾ ਕੁ ਮੇਰੇ ਕੋਲੇ ਹੁੰਦਾ ਉਨਾ ਕੁ ਆਪਾਂ ਕਰਦੇ ਹਾਂ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।